ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA। Punjab ਸਰਕਾਰ ਦੇ ਵੱਲੋਂ ਥਾਪਰ ਸਕੀਮ ਦੇ ਅਧੀਨ ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕੰਮ, ਪਾਣੀ, ਗੰਦੇ ਪਾਣੀ ਦੀ ਨਿਕਾਸੀ ਦੇ ਲਈ ਜਿਹੜੇ ਵੱਡੇ ਪੱਧਰ ਤੇ ਕੰਮ ਚੱਲ ਰਹੇ ਆ। ਅੱਜ ਇਹ ਜਿਹੜਾ ਆਪਾਂ ਵੀਡੀਓ ਲੈ ਕੇ ਆਏ ਆ ਦੋਸਤੋ, ਇਹ ਆ ਜੀ ਸਾਡਾ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦਾ ਛੱਪੜ। ਤੇ ਅੱਜ ਗੋਬਿੰਦਗੜ੍ਹ ਦਬੜੀਖਾਨਾ ਦੇ ਛੱਪੜ ਦੇ ਵਿੱਚ ਥਾਪਰ ਸਕੀਮ ਦੇ ਅਧੀਨ ਜਿਹੜਾ ਕੰਮ ਚੱਲ ਰਿਹਾ ਗਾ, ਲੈਂਟਰ ਪੈ ਰਿਹਾ। ਤਿੰਨ ਜਿਹੜੇ ਵੱਡੇ ਖੂਹ ਬਣਨੇ ਆ ਤੇ ਇਹਨਾਂ ਖੂਹਾਂ ਦੇ ਵਿੱਚ ਜਿਹੜਾ ਪਾਣੀ ਪਿੰਡ ਦਾ ਜਿਹੜਾ ਗੰਦਾ ਆਊਗਾ ਤੇ ਉਹ ਪਾਣੀ ਜਿਹੜਾ ਨਿੱਤਰ ਕੇ ਫਿਰ ਆਹ ਜਿੱਥੇ ਜਾਲ ਬੰਨੀ ਜਾਂਦੇ ਆਪਣੇ ਮਿਸਤਰੀ, ਇਹਦੇ ਵਿੱਚ ਆਉਣਾ। ਇਹ ਤੋਂ ਅੱਗੇ ਫਿਰ ਇੱਕ ਡਿੱਗੀ ਬਣਨੀ, ਉਹਦੇ ਵਿੱਚ ਜਾਣਾ ਤੇ ਫਿਰ ਉਸ ਤੋਂ ਬਾਅਦ ਇਹ ਪਾਣੀ ਜਿਹੜਾ ਫਸਲਾਂ ਨੂੰ ਲੱਗਣਾ, ਕਿਸਾਨ ਵੀਰਾਂ ਦੀਆਂ ਫਸਲਾਂ ਨੂੰ ਇਹ ਪਾਣੀ ਲੱਗੂਗਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤੇ ਸਾਡੇ ਹਲਕੇ ਜੈਤੋ ਦੇ ਐਮਐਲਏ ਸਾਹਿਬ, ਹਲਕਾ ਜੈਤੋ ਦੇ ਐਮਐਲਏ ਸਾਹਿਬ ਬਾਈ ਅਮੋਲਕ ਸਿੰਘ ਜੀ ਦਾ ਤੇ ਸਾਡੇ ਨਗਰ ਦੇ ਸਰਪੰਚ ਬਾਈ ਹਰਦੀਪ ਸਿੰਘ ਢਿੱਲੋਂ ਸਾਹਿਬ ਦਾ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਦੀ ਅਗਵਾਈ ਹੇਠ ਜਿਹੜੇ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ ਸ਼ਲਾਘਾਯੋਗ ਜਿਹੜੇ ਕੰਮ ਚੱਲ ਰਹੇ ਨੇ। ਸੋ ਬਹੁਤ ਵਧੀਆ ਸੇਵਾ ਸਾਡੀਆਂ ਬੀਬੀਆਂ ਵੀ ਕਰ ਰਹੀਆਂ, ਨਰੇਗਾ ਵਾਲੇ ਸਾਡੇ ਕਰਮਚਾਰੀ ਜਿਹੜੇ ਵੀਰ, ਮਾਤਾਵਾਂ, ਭੈਣਾਂ, ਸਾਡੇ ਵੀਰ ਵੱਡੇ ਪੱਧਰ ਤੇ ਸਾਡੇ ਸਾਰੇ ਸਤਿਕਾਰਯੋਗ ਭਰਾ ਰਲ ਮਿਲ ਕੇ ਸਾਥ ਦੇ ਰਹੇ ਆ। ਸੋ ਸਾਡੀ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਵੱਲੋਂ ਤੇ ਸਾਡੇ ਜੀਵਨ ਸਿੰਘ ਦਬੜੀਖਾਨਾ ਦੀ ਪੰਚਾਇਤ ਦਾ ਵੀ ਧੰਨਵਾਦ ਕਰਾਂਗੇ। ਬਹੁਤ ਵਧੀਆ ਜਿਹੜੀ ਸਾਨੂੰ ਨਰੇਗਾ ਦੀ ਸੇਵਾ ਦਿੱਤੀ ਹੋਈ ਆ। ਸੋ ਉਧਰਲੇ ਪਾਸੇ ਮਿਸਤਰੀ ਸਾਹਿਬ ਵੀ ਬਹੁਤ ਵਧੀਆ ਜਿਹੜਾ ਕੰਮ ਕਰ ਰਹੇ ਨੇ। ਅੱਗੇ ਆਪਾਂ ਜਾ ਕੇ ਮਿਸਤਰੀ ਸਾਹਿਬ ਨੂੰ ਪੁੱਛਦੇ ਹਾਂ ਵੀ ਕਿੰਨੇ ਇੱਕ ਦਾ ਇਹਦੇ ਵਿੱਚ ਜਿਹੜਾ ਮਸਾਲਾ ਪੈ ਰਿਹਾ, ਮਟੀਰੀਅਲ ਕਿਹੜਾ ਪਾ ਰਹੇ ਹੋ। ਹਾਂਜੀ, ਸਾਡੇ ਮਿਸਤਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮਿਸਤਰੀ ਸਾਹਿਬ, ਆਪਾਂ ਜਿਹੜਾ ਆਪਣਾ ਥਾਪਰ ਸਕੀਮ ਦੇ ਅਧੀਨ ਜਿਹੜਾ ਆਪਣੇ ਖੂਹ ਬਣ ਰਹੇ ਆ, ਇਹ ਪਹਿਲਾਂ ਵੀ ਤੁਸੀਂ ਹੋਰ ਪਿੰਡ ਵੀ ਬਣਾ ਕੇ ਆਏ ਹੋ?
ਹਾਂਜੀ, ਹਾਂਜੀ, ਬਹੁਤ ਪਿੰਡੀ ਬਣਾਇਆ, ਬਹਿਬਲ ਖੁਰਦ ਬਣਾਇਆ ਜੀ।
ਹਾਂਜੀ।
ਡੇਲਿਆਂ ਵਾਲੀ ਬਣਾਇਆ ਜੀ, ਗੁਰੂਸਰ ਬਣਾਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਇੱਕ ਦਾ ਮਸਾਲਾ ਪੈ ਰਿਹਾ ਹੈਗਾ ਇਹਦੇ ਵਿੱਚ, ਜਿਹੜਾ ਬਜਰੀ ਕਿੰਨੀ ਪੈ ਰਹੀ ਆ ਮਸਾਲਾ?
ਇਹ 1 2 3 ਦਾ ਬਣਾ ਰਹੇ ਹਾਂ।
ਅੱਛਾ, ਬਜਰੀ ਦੇ ਕਿੰਨੇ ਪਾਉਣੇ ਆ?
3 ਜੀ।
ਤਿੰਨ, ਮਸਾਲੇ ਦਾ?
2 ਜੀ, 1 ਜੀ।
ਇੱਕ ਮਸਾਲਾ ਤੇ ਦੋ ਬਰੇਤੀ ਦੇ।
ਹਾਂਜੀ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਮਿਸਤਰੀ ਸਾਹਿਬ ਸਾਡੇ। ਕਿਹੜਾ ਪਿੰਡ ਜੀ ਆਪਣਾ?
ਬਹਿਬਲ ਖੁਰਦ ਜੀ।
ਤੁਹਾਡਾ ਪਿੰਡ ਵੀ ਬਹਿਬਲ ਖੁਰਦ ਦਾ।
ਹਾਂਜੀ।
ਕੀ ਨਾਂ ਜੀ ਆਪਣਾ ਸ਼ਾਹ ਨਾਮ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ।
ਹਾਂਜੀ।
ਸੋ ਮਿਸਤਰੀ ਸਾਹਿਬ ਪਹਿਲਾਂ ਹੋਰ ਪਿੰਡਾਂ ਦੇ ਵਿੱਚ ਵੀ ਜਿਹੜੇ ਇਹ ਥਾਪਰ ਸਕੀਮ ਦੇ ਅਧੀਨ ਜਿਹੜੇ ਕੰਮ ਚੱਲ ਰਹੇ ਨੇ, ਖੂਹ ਬਣ ਰਹੇ ਨੇ, ਹੋਰ ਪਿੰਡਾਂ ਦੇ ਵਿੱਚ ਵੀ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਵੀ ਅਸੀਂ ਗੁਰੂਸਰ ਬਹਿਬਲ ਦੇ ਵਿੱਚ ਵੀ ਬਣਾ ਕੇ ਆਏ ਆ ਤੇ ਅੱਜ ਆਪਣੇ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ ਪਹੁੰਚੇ ਹੋਏ ਆ।
ਸੋ ਤਹਿ ਦਿਲੋਂ ਧੰਨਵਾਦ ਆ ਸਾਡੇ ਸਾਰੇ ਲੇਬਰ ਵਾਲੇ ਵੀਰਾਂ ਦਾ, ਮਿਸਤਰੀ ਸਾਹਿਬਾਨਾਂ ਦਾ, ਬਹੁਤ ਵਧੀਆ ਕੰਮ ਹੋ ਰਿਹਾ। ਤੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ ਵੀ ਧੰਨਵਾਦ ਕਰਾਂਗੇ, ਜਿਨ੍ਹਾਂ ਦੀ ਅਗਵਾਈ ਹੇਠ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੋ ਰਹੇ ਆ। ਸਰਪੰਚ ਸਾਹਿਬ ਵੀ ਆ ਰਹੇ ਆ, ਆਪਾਂ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ, ਮਿਲਦੇ ਆ ਸਰਪੰਚ ਸਾਹਿਬ ਨੂੰ। ਤੇ ਸਾਡੇ ਪੰਚਾਇਤ ਮੈਂਬਰ ਬਾਬਾ ਮੰਦਰ ਸਿੰਘ ਜੀ ਵੀ ਪਹੁੰਚੇ ਹੋਏ ਆ। ਹੋਰ ਬਾਬਾ, ਵਧੀਆ ਚੱਲ ਰਿਹਾ ਕੰਮ?
ਹਾਂ ਜੀ, ਬਹੁਤ ਵਧੀਆ ਚੱਲ ਰਿਹਾ ਤੁਹਾਡੇ ਰੋਕਣ ਨਾਲ।
ਠੀਕ ਹੈ ਜੀ।
ਸੋ ਕਹਿ ਦਈਏ ਹਾਲ ਤੱਕ ਜਿਹੜਾ ਲੋਕ ਹੈ ਮਤਲਬ, ਹਾਂਜੀ, ਸਾਰੇ ਸਾਨੂੰ ਸਹਿਯੋਗ ਦਿੰਦੇ ਆ ਵੀ ਬਹੁਤ ਵਧੀਆ ਕੰਮ ਕਰ ਰਹੇ ਆ।
ਸੋ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਧੰਨਵਾਦ ਬਾਬਾ ਮੰਦਰ ਸਿੰਘ ਜੀ। ਸੋ ਇਧਰਲੇ ਪਾਸੇ ਜਿਹੜਾ ਸੀਮੈਂਟ ਵੀ ਬਹੁਤ ਆਇਆ ਹੋਇਆ ਹੈਗਾ, ਦੇਖੋ, ਤੇ ਜਿੰਨਾ ਮਟੀਰੀਅਲ ਵਿੱਚ ਪੈਣਾ ਗਾ, ਬੱਜਰੀ ਹੋ ਗਈ, ਰੇਤਾ ਹੋ ਗਿਆ, ਸਾਰਾ ਕੁਝ ਓਕੇ ਦੀ ਰਿਪੋਰਟ ਆ। ਤੇ ਤਹਿ ਦਿਲੋਂ ਧੰਨਵਾਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਸਾਹਿਬ ਤੇ ਸਾਡੇ ਹਲਕਾ ਜੈਤੋ ਦੇ ਐਮਐਲਏ ਸਾਹਿਬ ਬਾਈ ਅਮੋਲਕ ਸਿੰਘ ਜੀ ਦਾ ਧੰਨਵਾਦ, ਸਰਪੰਚ ਹਰਦੀਪ ਸਿੰਘ ਢਿੱਲੋਂ ਸਾਹਿਬ ਦਾ ਧੰਨਵਾਦ, ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਤੇ ਜੀਵਨ ਸਿੰਘ ਦਬੜੀਖਾਨਾ। ਬਹੁਤ ਵਧੀਆ ਜਿਹੜਾ ਕੰਮ ਹੋ ਰਿਹਾ। ਇਹ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਬਹੁਤ ਲੰਮੇ ਸਮੇਂ ਤੋਂ ਆ ਰਹੀ ਆ ਤੇ ਸੁੱਖ ਨਾਲ ਸਰਪੰਚ ਸਾਹਿਬ ਦੀ ਅਗਵਾਈ ਹੇਠ ਐਤਕੀ ਫਿਰ ਇਹ ਸਮੱਸਿਆ ਜਿਹੜੀ ਦੂਰ ਹੋ ਜਾਣੀ ਆ। ਪੰਜਾਬ ਸਰਕਾਰ ਦੇ ਵੱਲੋਂ ਬਹੁਤ ਵਧੀਆ ਜਿਹੜੇ ਕੰਮ ਪੰਜਾਬ ਦੇ ਵਿੱਚ ਕਰਵਾਏ ਜਾ ਰਹੇ ਨੇ। ਹਾਂਜੀ ਦੋਸਤੋ, ਆਪਣੇ ਸਰਪੰਚ ਹਰਦੀਪ ਸਿੰਘ ਢਿੱਲੋਂ ਸਾਹਿਬ ਵੀ ਪਹੁੰਚ ਚੁੱਕੇ ਆ ਤੇ ਆਪਾਂ ਸਰਪੰਚ ਸਾਹਿਬ ਦੇ ਨਾਲ ਵੀ ਕਰਾਂਗੇ ਗੱਲਬਾਤ, ਲਵਾਂਗੇ ਜਾਣਕਾਰੀ। ਜਿਹੜਾ ਇਹ ਪ੍ਰੋਜੈਕਟ ਲੱਗ ਰਿਹਾ, ਇਹਦੇ ਬਾਰੇ ਕਰਦੇ ਆਪਾਂ ਪੁੱਛਗਿੱਛ ਸਰਪੰਚ ਸਾਹਿਬ ਤੋਂ। ਆਓ ਫਿਰ ਅੱਗੇ ਮਿਲਦੇ ਆ, ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦੇ ਨਾਲ ਕਰਦੇ ਆ ਗੱਲਬਾਤ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਆਓ ਜੀ, ਕਰਦੇ ਆ ਗੱਲਬਾਤ ਸਰਪੰਚ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ। ਹੋਰ ਠੀਕ ਠਾਕ ਹੋ? ਸੋ ਅੱਜ ਥੋੜ੍ਹਾ ਜਿਹਾ ਲੇਟ ਆਏ ਹੋ ਤੇ ਸਰਪੰਚ ਸਾਹਿਬ, ਸਾਨੂੰ ਦਿਓ ਜਾਣਕਾਰੀ, ਆਪਣਾ ਜਿਹੜਾ ਪ੍ਰੋਜੈਕਟ ਆ, ਜਿਹੜਾ ਕੰਮ ਚੱਲ ਰਿਹਾ ਵੀ ਕਿੱਦਾਂ ਦਾ ਇਹ ਪ੍ਰੋਜੈਕਟ ਹੈਗਾ, ਕਾਹਦੇ ਵਾਸਤੇ ਜਿਹੜਾ ਪ੍ਰੋਜੈਕਟ ਤੁਸੀਂ ਲਾ ਰਹੇ ਹੋ?
ਇਹ ਆਪਣਾ ਛੱਪੜ ਦਾ ਜਿਹੜਾ ਗੰਦਾ ਪਾਣੀ ਟਰੀਟ ਕਰਨ ਵਾਸਤੇ ਆ, ਸੀਵਰੇਜ ਵਾਲਾ।
ਠੀਕ ਹੈ ਜੀ।
ਇਹ ਥਾਪਰ ਮਾਡਲ ਅਧੀਨ ਬਣਨਗੇ ਇਹ ਖੂਹ ਆਪਣੇ।
ਠੀਕ ਹੈ ਜੀ।
ਤਿੰਨ ਖੂਹਾਂ ਬਣ ਕੇ ਉਦੂੰ ਬਾਅਦ ਡਿੱਗ ਬਣੂਗਾ। ਪਾਣੀ ਇਹਨਾਂ ਚੋਂ ਸਾਫ਼ ਹੋ ਕੇ ਡਿੱਗ 'ਚ, ਡਿੱਗ ਚੋਂ ਬਾਅਦ ਖੇਤੀ ਯੋਗ ਹੋ ਜੂ ਪਾਣੀ, ਆਪਾਂ ਖੇਤ ਨੂੰ।
ਪਾਣੀ ਸਾਫ਼ ਹੋ ਕੇ ਵੀ ਕਿਸਾਨ ਵੀਰਾਂ ਦੇ ਖੇਤਾਂ ਨੂੰ ਲੱਗੂਗਾ।
ਖੇਤੀਬਾੜੀ ਵਾਸਤੇ ਵਰਤ ਸਕਦੇ।
ਠੀਕ ਹੈ ਜੀ। ਇੱਥੇ ਜੀ ਤੁਹਾਡੇ ਨਗਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਸਮੱਸਿਆ ਸੀ ਗੰਦੇ ਪਾਣੀ ਦੀ। ਸੋ ਬਹੁਤ ਬਹੁਤ ਧੰਨਵਾਦ ਸਰਪੰਚ। ਹਾਂਜੀ ਦੋਸਤੋ, ਆਪਾਂ ਸਰਪੰਚ ਸਾਹਿਬ ਦੇ ਨਾਲ ਕਰੀ ਆ ਗੱਲਬਾਤ ਤੇ ਪ੍ਰੋਜੈਕਟ ਬਾਰੇ ਲਈ ਆ ਜਾਣਕਾਰੀ। ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕੰਮ ਹੋ ਰਿਹਾ। ਸੋ ਸਰਪੰਚ ਸਾਹਿਬ ਨੇ ਦੱਸਿਆ ਵੀ ਪਿੰਡ ਦਾ ਜਿਹੜਾ ਗੰਦਾ ਪਾਣੀ ਆ, ਛੱਪੜ ਦਾ ਗੰਦਾ ਪਾਣੀ ਆ, ਇਹ ਸਾਫ਼ ਹੋ ਕੇ ਜਿਹੜਾ ਕਿਸਾਨ ਵੀਰਾਂ ਦੇ ਖੇਤਾਂ ਨੂੰ ਲੱਗਣਾ ਗਾ। ਸੀਵਰੇਜ ਦਾ ਜਿਹੜਾ ਗੰਦਾ ਪਾਣੀ ਆ, ਸਾਫ਼ ਹੋ ਕੇ ਜਿਹੜਾ ਲੱਗੂਗਾ ਕਿਸਾਨ ਵੀਰਾਂ ਦੇ ਖੇਤਾਂ ਨੂੰ। ਸੋ ਬਹੁਤ ਵਧੀਆ ਕੰਮ ਜਿਹੜਾ ਹੋ ਰਿਹਾ।
ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੀ ਸਮੁੱਚੀ ਗ੍ਰਾਮ ਪੰਚਾਇਤ ਤੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਸਰਪੰਚ ਸਾਹਿਬ ਦਾ ਧੰਨਵਾਦ ਆ, ਸ਼ਲਾਘਾਯੋਗ ਕੰਮ ਜਿਹੜੇ ਕਰਵਾ ਰਹੇ ਨੇ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ। ਸੋ ਤਹਿ ਦਿਲੋਂ ਧੰਨਵਾਦ ਕਰਾਂਗੇ ਆਪਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਸਮੁੱਚੀ ਸਰਕਾਰ ਦਾ ਤੇ ਸਾਡੇ ਹਲਕਾ ਜੈਤੋ ਦੇ ਐਮਐਲਏ ਸਾਹਿਬ ਅਮੋਲਕ ਸਿੰਘ ਜੀ ਦਾ ਧੰਨਵਾਦ ਕਰਾਂਗੇ। ਸੋ ਬਹੁਤ ਵਧੀਆ ਜਿਹੜੇ ਕੰਮ ਕਰਵਾ ਰਹੇ ਨੇ ਆਪਣੇ ਹਲਕਾ ਜੈਤੋ ਦੇ ਵਿੱਚ ਤੇ ਅੱਜ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ ਵੱਡਾ ਜਿਹੜਾ ਪ੍ਰੋਜੈਕਟ ਲੱਗ ਰਿਹਾ, ਲੱਖਾਂ ਰੁਪਈਆਂ ਦੇ ਇਹ ਪ੍ਰੋਜੈਕਟ ਦੀ ਗੱਲ ਹੋ ਰਹੀ ਆ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ। ਸੋ ਬਹੁਤ ਵਧੀਆ ਕੰਮ ਜਿਹੜੇ ਹੋ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ। ਮੈਂ ਤੁਹਾਡਾ NAVDEEP DABRIKHANA, ਐਦਾਂ ਦੀਆਂ ਵੀਡੀਓ ਤੇ ਆਪਾਂ ਖੇਡਾਂ ਵਾਲੀਆਂ ਵੀਡੀਓ ਲੈ ਕੇ ਆਉਣੇ ਹੁੰਦੇ ਆ ਦੋਸਤੋ ਆਪਣੇ ਚੈਨਲ ਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰੇ ਆਪਣੇ ਸਤਿਕਾਰਯੋਗ ਭੈਣ ਭਰਾਵਾਂ ਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ।